ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਦਿਲਚਸਪ ਕਿਤਾਬ ਤੇ ਗੱਲ ਕਰਨ ਜਾ ਰਹੇ ਹਾਂ, Sadhguru ਦੀ ਲਿਖੀ ਹੋਈ ਕਰਮ, ਚੇਤਨਾ ਨਾਲ ਕਿਸਮਤ ਦੀ ਸਿਰਜਣਾ।
ਹਾਂਜੀ, ਸਤਿ ਸ੍ਰੀ ਅਕਾਲ। ਤੇ ਇਸ ਕਿਤਾਬ ਦੇ ਕੁਝ ਖਾਸ ਨੁਕਤਿਆਂ ਨੂੰ ਆਪਾਂ ਅੱਜ ਖੋਲ ਕੇ ਦੇਖਾਂਗੇ।
ਬਿਲਕੁਲ, ਸਾਡਾ ਮਕਸਦ ਇਹੀ ਹੈ ਕਿ ਕਰਮ ਨੂੰ ਸਿਰਫ ਉਹ ਕਿਸਮਤ ਵਾਲੀ ਗੱਲ ਜਾਂ ਮਤਲਬ ਧਾਰਮਿਕ ਡਰ ਵਾਲੀ ਚੀਜ਼ ਨਾ ਸਮਝਿਆ ਜਾਵੇ।
ਸਗੋਂ ਇਹ ਸਮਝੀਏ ਕਿ ਇਹ ਕੰਮ ਕਿਵੇਂ ਕਰਦਾ ਹੈ, ਸਾਡੇ ਆਪਣੇ ਕਾਰਜ, ਸਾਡੀਆਂ ਯਾਦਾਂ ਤੇ ਸਾਡੀ ਪ੍ਰਤੀਕਿਰਿਆ ਦਾ ਇੱਕ ਪੂਰਾ ਸਿਸਟਮ।
ਹੂੰ
ਕਿਤਾਬ ਦਾ ਜੋ ਮੇਨ ਆਈਡੀਆ ਹੈ, ਉਹ ਇਹੀ ਹੈ ਕਿ ਕਰਮਾ ਕੋਈ ਸਜ਼ਾ ਜਾਂ ਇਨਾਮ ਨਹੀਂ, ਇਹ ਤੇਰੇ ਕਰਮ, ਯਾਦਾਂ ਅਤੇ ਜਵਾਬ ਦੇਣ ਦੀ ਸਮਰੱਥਾ ਤੇ ਆਧਾਰਿਤ ਹੈ।
ਅੱਛਾ।
ਹਾਂਜੀ, Sadhguru ਨਾ ਇਸ ਨੂੰ ਥੋੜਾ ਵੱਖਰੇ ਢੰਗ ਨਾਲ ਦੇਖਦੇ ਨੇ, ਮਤਲਬ ਸਿਰਫ ਪਾਪ ਪੁੰਨ ਦੇ ਹਿਸਾਬ ਵਾਂਗ ਨਹੀਂ।
ਹੂੰ
ਉਹ ਇਸ ਨੂੰ ਥੋੜਾ ਵਿਗਿਆਨਿਕ ਤੇ ਮਨੋਵਿਗਿਆਨਿਕ ਨਜ਼ਰੀਏ ਤੋਂ ਸਮਝਾਉਂਦੇ ਨੇ ਕਿ ਕਿਵੇਂ ਸਾਡੇ ਕੰਮ, ਫਿਰ ਸਾਡੇ ਇਰਾਦੇ ਤੇ ਸਾਡੀਆਂ ਯਾਦਾਂ, ਇਹ ਸਭ ਮਿਲ ਕੇ ਸਾਡੀ ਜ਼ਿੰਦਗੀ ਨੂੰ ਸ਼ਕਲ ਦਿੰਦੇ ਨੇ।
ਤਾਂ ਮਤਲਬ ਇਹ ਇੱਕ ਔਜ਼ਾਰ ਹੈ, ਕੋਈ ਜਾਲ ਨਹੀਂ।
ਬਿਲਕੁਲ, ਇੱਕ ਸੰਦ ਹੈ, ਕੋਈ ਫਾਹੀ ਨਹੀਂ। ਇਹ ਸਭ ਤੋਂ ਵੱਡੀ ਗੱਲ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੋ ਗਈ, ਮਤਲਬ ਜ਼ਿੰਮੇਵਾਰੀ ਫਿਰ ਸਾਡੇ ਤੇ ਆ ਗਈ ਪੂਰੀ।
ਹਾਂਜੀ, ਪਰ ਨਾਲੇ ਬਦਲਣ ਦੀ ਤਾਕਤ ਵੀ ਸਾਡੇ ਕੋਲ ਹੀ ਹੈ, ਕਿਸੇ ਬਾਹਰਲੀ ਸ਼ਕਤੀ ਕੋਲ ਨਹੀਂ।
ਸਹੀ ਗੱਲ ਹੈ। ਅੱਛਾ, ਜਿਹੜੀਆਂ ਆਮ ਗਲਤਫਹਿਮੀਆਂ ਨੇ, ਉਹਨਾਂ ਬਾਰੇ ਥੋੜਾ ਹੋਰ ਦੱਸੋ। ਕਿਤਾਬ ਕੀ ਕਹਿੰਦੀ ਹੈ?
ਦੇਖੋ, ਕਿਤਾਬ ਸਾਫ਼ ਕਰਦੀ ਹੈ ਕਿ ਕਰਮ ਕੋਈ ਪਹਿਲਾਂ ਤੋਂ ਲਿਖੀ ਕਿਸਮਤ ਨਹੀਂ ਹੈ, ਨਾ ਹੀ ਇਹ ਕੋਈ ਇਨਾਮ ਜਾਂ ਸਜ਼ਾ ਦੇਣ ਵਾਲਾ ਸਿਸਟਮ ਹੈ।
ਤੇ ਨਾ ਹੀ ਕੋਈ ਉੱਪਰ ਬੈਠਾ ਇਹਨੂੰ ਚਲਾ ਰਿਹਾ।
ਹਾਂ, ਬਿਲਕੁਲ, ਕੋਈ ਬਾਹਰੀ ਸ਼ਕਤੀ ਨਹੀਂ। ਉਹ ਇੱਕ ਬੜੇ ਵਧੀਆ ਪੰਜਾਬੀ ਚ ਮਿਸਾਲ ਵੀ ਦਿੰਦੇ ਨੇ, ਉਹ ਮੈਨੂੰ ਬੜੀ ਪਸੰਦ ਆਈ।
ਕਿਹੜੀ?
ਉਹ ਕਹਿੰਦੇ ਨੇ ਕਿ ਕਰਮਾ ਦਿੱਲੀ ਦਾ ਕੋਈ ਰਿਕਾਰਡ ਰੱਖਣ ਵਾਲਾ ਦਫ਼ਤਰ ਨਹੀਂ ਹੈ, ਇਹ ਸਿਰਫ ਤੇਰੀ ਸਚੇਤ ਜੀਵਨ ਸ਼ੈਲੀ ਦਾ ਨਤੀਜਾ ਹੈ।
ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਮਤਲਬ ਸਭ ਕੁਝ ਸਾਡੇ ਅੰਦਰ ਹੀ ਹੈ।
ਹਾਂਜੀ, ਕਰਮ ਦਾ ਮਤਲਬ ਹੀ ਹੈ ਕਿਰਿਆ ਜਾਂ ਕਾਰਜ।
ਸਿਰਫ ਸਰੀਰਕ ਕੰਮ?
ਨਹੀਂ ਨਹੀਂ, ਸਿਰਫ ਸਰੀਰਕ ਨਹੀਂ। ਸਾਡੇ ਮਨ 'ਚ ਜੋ ਚੱਲਦਾ, ਸਾਡੀਆਂ ਭਾਵਨਾਵਾਂ, ਸਾਡੇ ਊਰਜਾ ਦੇ ਪੱਧਰ ਤੇ ਜੋ ਹੁੰਦਾ, ਉਹ ਸਭ ਕਾਰਜ ਹੀ ਨੇ।
ਅੱਛਾ।
ਤੇ ਹਰ ਕਾਰਜ ਨਾ ਇੱਕ ਬਰੀਕ ਜਿਹਾ ਨਿਸ਼ਾਨ ਛੱਡ ਜਾਂਦਾ ਹੈ, ਇੱਕ ਛਾਪ, ਜਿਸ ਨੂੰ ਸੰਸਕਾਰ ਕਿਹਾ ਜਾਂਦਾ ਹੈ।
ਉਹ ਸੰਸਕਾਰ।
ਹਾਂਜੀ, ਤੇ ਜਦੋਂ ਇਹੀ ਛਾਪਾਂ ਵਾਰ-ਵਾਰ ਬਣਦੀਆਂ ਨੇ,
ਤਾਂ ਉਹ ਪੱਕੀਆਂ ਹੋ ਜਾਂਦੀਆਂ ਨੇ, ਪੈਟਰਨ ਬਣ ਜਾਂਦੇ ਨੇ।
ਬਿਲਕੁਲ, ਸਾਡੇ ਅੰਦਰ ਡੂੰਘੇ ਪੈਟਰਨ ਬਣ ਜਾਂਦੇ ਨੇ। ਤੇ ਫਿਰ ਪਤਾ ਕੀ ਹੁੰਦਾ ਹੈ?
ਕੀ?
ਫਿਰ ਅਸੀਂ ਸੁਚੇਤ ਹੋ ਕੇ, ਮਤਲਬ ਹਾਲਾਤ ਨੂੰ ਸਮਝ ਕੇ ਜਵਾਬ ਦੇਣ ਦੀ ਬਜਾਏ ਬਸ ਉਹਨਾਂ ਪੁਰਾਣੇ ਪੈਟਰਨਾਂ ਦੇ ਹਿਸਾਬ ਨਾਲ ਹੀ ਰਿਐਕਟ ਕਰੀ ਜਾਂਦੇ ਹਾਂ।
ਹੂੰ ਆਦਤਨ ਇੱਕ ਤਰ੍ਹਾਂ ਦੀ ਸਮੀਕਰਨ ਵੀ ਦਿੱਤੀ ਹੈ ਸ਼ਾਇਦ।
ਹਾਂ, ਉਹ ਹੈ ਕਰਮਾ ਬਰਾਬਰ ਕਰਮ ਯਾਨੀ ਕਿ ਕਿਰਿਆ ਪਲੱਸ ਯਾਦ ਯਾਨੀ ਕਿ ਸੰਸਕਾਰ ਪਲੱਸ ਰਿਐਕਸ਼ਨ ਯਾਨੀ ਕਿ ਪ੍ਰਤੀਕਿਰਿਆ।
ਕਰਮ ਪਲੱਸ ਯਾਦ ਪਲੱਸ ਰਿਐਕਸ਼ਨ।
ਤੇ ਅਸਲ ਖੇਡ ਇੱਥੇ ਹੀ ਹੈ, ਜੇ ਕੋਈ ਬੰਦਾ ਆਪਣੀ ਇਹਨਾਂ ਆਦਤਨ ਪ੍ਰਤੀਕਿਰਿਆਵਾਂ ਨੂੰ ਦੇਖ ਲਵੇ, ਉਹਨਾਂ ਨੂੰ ਪਛਾਣ ਲਵੇ, ਹਾਂਜੀ, ਤਾਂ ਉਹ ਕਰਮ ਦੇ ਬੰਧਨ ਨੂੰ ਤੋੜ ਸਕਦਾ ਹੈ।
ਤੇ ਉਹਨਾਂ ਤੋਂ ਉੱਪਰ ਉੱਠ ਜਾਵੇ।
ਇਸ ਪੂਰੇ ਚੱਕਰ ਨੂੰ ਤੋੜਨਾ ਹੀ ਅਸਲ 'ਚ ਕਰਮ ਤੋਂ ਮੁਕਤੀ ਵੱਲ ਲੈ ਕੇ ਜਾਂਦਾ ਹੈ।
ਪਰ ਇਹ ਯਾਦਾਂ, ਇਹ ਸੰਸਕਾਰ, ਇਹ ਤਾਂ ਬਹੁਤ ਡੂੰਘੇ ਹੁੰਦੇ ਨੇ।
ਕੀ ਇਹਨਾਂ ਤੋਂ ਉੱਪਰ ਉੱਠਣਾ ਉਹ ਸੱਚੀ ਹੋ ਸਕਦਾ ਹੈ? ਕਿਵੇਂ?
ਬਿਲਕੁਲ ਹੋ ਸਕਦਾ ਹੈ, ਤੇ Sadhguru ਦਾ ਸਾਰਾ ਜ਼ੋਰ ਇਸੇ ਗੱਲ ਤੇ ਹੈ ਕਿ ਅਤੀਤ 'ਚ ਨਾ ਫਸੇ ਰਹੋ, ਵਰਤਮਾਨ ਵਿੱਚ, ਹੁਣ ਇਸ ਪਲ ਵਿੱਚ ਸੁਚੇਤ ਹੋ ਕੇ ਕੰਮ ਕਰੋ।
ਅੱਛਾ।
ਕਿਤਾਬ 'ਚ ਕਰਮ ਦੀਆਂ ਕਿਸਮਾਂ ਵੀ ਦੱਸੀਆਂ ਨੇ, ਪ੍ਰਾਰਬਧ, ਸੰਚਿਤ ਤੇ ਆਗਾਮੀ।
ਹਾਂ, ਇਹਨਾਂ ਬਾਰੇ ਥੋੜਾ ਦੱਸੋ। ਪ੍ਰਾਰਬਧ ਕੀ ਹੈ?
ਪ੍ਰਾਰਬਧ ਉਹ ਹੈ ਜੋ ਇਸ ਵੇਲੇ ਸਾਡੀ ਜ਼ਿੰਦਗੀ 'ਚ ਚੱਲ ਰਿਹਾ ਹੈ, ਜੋ ਪਿਛਲੇ ਕਰਮਾਂ ਦਾ ਫਲ ਹੁਣ ਮਿਲ ਰਿਹਾ ਹੈ। ਸੰਚਿਤ ਸਾਡਾ ਸਾਰਾ ਮਤਲਬ ਜਨਮਾਂ ਜਨਮਾਂ ਦਾ ਇਕੱਠਾ ਹੋਇਆ ਕਰਮਾਂ ਦਾ ਖਾਤਾ ਹੈ।
ਓਹੋ, ਬਹੁਤ ਵੱਡਾ ਹੋਣਾ ਫਿਰ ਤਾਂ।
ਹਾਂਜੀ, ਪਰ ਸਭ ਤੋਂ ਜ਼ਰੂਰੀ ਹੈ ਆਗਾਮੀ।
ਆਗਾਮੀ।
ਯਾਨੀ ਉਹ ਕਰਮ ਜੋ ਅਸੀਂ ਹੁਣ ਇਸ ਪਲ ਵਿੱਚ ਆਪਣੀਆਂ ਚੋਣਾਂ ਨਾਲ ਬਣਾ ਰਹੇ ਹਾਂ। ਤੇ Sadhguru ਕਹਿੰਦੇ ਨੇ ਕਿ ਤੁਹਾਡੀ ਤਾਕਤ ਇੱਥੇ ਹੈ, ਆਗਾਮੀ ਕਰਮ ਵਿੱਚ।
ਤਾਂ ਮਤਲਬ ਅਤੀਤ ਨੂੰ ਛੱਡ ਕੇ ਹੁਣ ਤੇ ਧਿਆਨ ਦਈਏ।
ਬਿਲਕੁਲ, ਕਰਮ ਦਾ ਸ਼ਿਕਾਰ ਹੋਣ ਤੋਂ ਬਚਣ ਦਾ ਤਰੀਕਾ ਹੀ ਇਹੀ ਹੈ। ਆਪਣੇ ਵਿਚਾਰ, ਆਪਣੇ ਕੰਮ, ਆਪਣੀ ਨੀਅਤ, ਇਹਨਾਂ ਸਭ ਪ੍ਰਤੀ ਜਾਗਰੂਕ ਹੋਣਾ।
ਆਟੋ ਪਾਇਲਟ ਤੇ ਨਹੀਂ ਜੀਣਾ ਹੈ, ਕਹਿ ਲੋ।
ਹਾਂਜੀ, ਬਿਲਕੁਲ, ਹੋਸ਼ ਨਾਲ ਜੀਣਾ, ਆਦਤਨ ਰਿਐਕਟ ਕਰਨ ਦੀ ਥਾਂ ਰੁਕ ਕੇ ਸੋਚ ਸਮਝ ਕੇ ਜਵਾਬ ਚੁਣਨਾ।
ਤੇ ਜਾਗਰੂਕਤਾ ਹੁੰਦੀ ਕਿਵੇਂ ਹੈ?
ਦੇਖੋ, ਜਾਗਰੂਕਤਾ ਦਾ ਮਤਲਬ ਹੈ ਆਪਣੇ ਅੰਦਰ ਜੋ ਵੀ ਚੱਲ ਰਿਹਾ ਹੈ, ਵਿਚਾਰ, ਭਾਵਨਾਵਾਂ, ਉਹਨਾਂ ਨੂੰ ਬਿਨਾਂ ਜੱਜ ਕੀਤੇ ਦੇਖਣਾ। ਜਦੋਂ ਅਸੀਂ ਦੇਖਦੇ ਹਾਂ ਤਾਂ ਸਾਨੂੰ ਪੁਰਾਣੀ ਆਦਤ ਤੇ ਨਵੀਂ ਚੋਣ ਵਿਚਕਾਰ ਇੱਕ ਥਾਂ ਮਿਲ ਜਾਂਦੀ ਹੈ।
ਹੂੰ।
ਤੇ ਧਿਆਨ ਯਾਨੀ ਮੈਡੀਟੇਸ਼ਨ ਇਸ ਜਾਗਰੂਕਤਾ ਨੂੰ ਵਧਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ। ਨਾਲੇ ਆਪਣੀ ਪਹਿਚਾਨ, ਆਪਣੀਆਂ ਯਾਦਾਂ ਨਾਲ ਬਹੁਤਾ ਚਿੰਬੜੇ ਨਾ ਰਹਿਣਾ ਵੀ ਜ਼ਰੂਰੀ ਹੈ।
ਇਸ ਵਿੱਚ ਇੱਕ ਬੜੀ ਤਕੜੀ ਗੱਲ ਲੁਕੀ ਹੈ ਜੋ ਕਿਤਾਬ 'ਚ ਹੈ, ਤੇਰਾ ਭਵਿੱਖ ਤੇਰੇ ਕਰਮਾਂ 'ਚ ਨਹੀਂ, ਤੇਰੀ ਜਾਗਰੂਕਤਾ 'ਚ ਹੈ।
ਬਿਲਕੁਲ, ਇਹੀ ਸਾਰ ਹੈ।
ਤਾਂ ਫਿਰ ਕਰਮ ਤੋਂ ਮੁਕਤੀ, ਇਹਦਾ ਅਸਲ ਮਤਲਬ ਕੀ ਹੋਇਆ? ਕੀ ਇਹ ਕੋਈ ਬਾਹਰਲੀ ਚੀਜ਼ ਹੈ ਜੋ ਮਿਲਦੀ ਹੈ?
ਨਹੀਂ ਨਹੀਂ, ਇਹ ਅੰਦਰ ਦਾ ਬਦਲਾਵ ਹੈ। ਮੁਕਤੀ ਦਾ ਮਤਲਬ ਹੈ ਮਜਬੂਰੀ 'ਚ ਜੀਣ ਦੀ ਬਜਾਏ, ਆਦਤਾਂ ਦੇ ਗੁਲਾਮ ਹੋਣ ਦੀ ਬਜਾਏ, ਪੂਰੀ ਤਰ੍ਹਾਂ ਆਪਣੀ ਮਰਜ਼ੀ ਨਾਲ ਸੁਚੇਤ ਹੋ ਕੇ ਕੰਮ ਕਰਨਾ, ਚੋਣ ਨਾਲ ਜੀਣਾ।
ਅੱਛਾ।
ਜਿਵੇਂ ਕਿਤਾਬ 'ਚ ਕਿਹਾ ਹੈ, ਆਜ਼ਾਦੀ ਤੇਰੇ ਬਾਹਰ ਨਹੀਂ, ਤੇਰੇ ਅੰਦਰ, ਤੈਥੋਂ ਹੀ ਆਉਂਦੀ ਹੈ।
ਸਮਝ ਗਿਆ। ਤਾਂ ਜੇ ਆਪਾਂ ਮੁੱਖ ਗੱਲਾਂ ਨੂੰ ਇਕੱਠਾ ਕਰੀਏ, ਪਹਿਲੀ ਗੱਲ ਤਾਂ ਇਹ ਕਿ ਕਰਮ ਸਾਡੇ ਆਪਣੇ ਬਣਾਏ ਹੋਏ ਨੇ।
ਹਾਂਜੀ, ਜਿਸ ਦਾ ਮਤਲਬ ਹੈ ਬਦਲਣ ਦੀ ਤਾਕਤ ਵੀ ਸਾਡੇ ਕੋਲ ਹੀ ਹੈ।
ਦੂਜਾ, ਜਾਗਰੂਕਤਾ ਹੀ ਹੈ ਜੋ ਸਾਨੂੰ ਦੁੱਖ ਦੇ ਚੱਕਰ ਤੋਂ ਬਾਹਰ ਕੱਢ ਸਕਦੀ ਹੈ।
ਸਹੀ। ਤੀਜਾ, ਅਸਲ ਸ਼ਕਤੀ ਇਸ ਪਲ ਵਿੱਚ ਹੈ, ਸਾਡੀਆਂ ਹੁਣ ਦੀਆਂ ਚੋਣਾਂ ਵਿੱਚ।
ਤੇ ਇਹ ਵੀ ਕਿ ਕਰਮ ਕੋਈ ਮਤਲਬ ਨੈਤਿਕ ਫੈਸਲਾ ਨਹੀਂ, ਸਗੋਂ ਜ਼ਿੰਦਗੀ ਦੇ ਚੱਲਣ ਦਾ ਇੱਕ ਤਰੀਕਾ ਹੈ, ਇੱਕ ਪ੍ਰਕਿਰਿਆ ਹੈ।
ਬਿਲਕੁਲ। ਤੇ ਸਭ ਤੋਂ ਵੱਡੀ ਉਮੀਦ ਵਾਲੀ ਗੱਲ, ਕੋਈ ਵੀ ਆਪਣੀ ਜ਼ਿੰਦਗੀ ਦੀ ਕਹਾਣੀ ਨੂੰ, ਇਹ ਕਹਿ ਲੋ, ਦੁਬਾਰਾ ਲਿਖ ਸਕਦਾ ਹੈ, ਇੱਕ ਵਾਰ 'ਚ ਇੱਕ ਸੁਚੇਤ ਕਦਮ ਚੁੱਕ ਕੇ।
ਹਾਂ, ਇੱਕ ਲਾਈਨ ਸੀ ਕਿਤਾਬ ਦੀ ਭਾਵਨਾ ਬਾਰੇ।
ਹਾਂ, ਉਹ ਇਹ ਕਿ ਇਹ ਕਿਤਾਬ Sadhguru ਦੀ ਦਿਲ ਦਿਮਾਗ ਨੂੰ ਹਿਲਾ ਦੇਣ ਵਾਲੀ ਵਿਆਖਿਆ ਹੈ, ਜਿੱਥੇ ਕਰਮਾ ਕਿਸੇ ਭੌਤਿਕ ਵਿਵਸਥਾ ਨਹੀਂ, ਸਗੋਂ ਸੁਚੇਤ ਜੀਵਨ ਦੀ ਕਲਾ ਬਣ ਜਾਂਦੀ ਹੈ।
ਹੂੰ ਇਹ ਕਿਤਾਬ ਅਸਲੀ ਤਾਕਤ ਤੇ ਧਿਆਨ ਵਾਪਸ ਲਿਆਉਂਦੀ ਹੈ। ਬਹੁਤ ਖੂਬ।
ਸੋ ਜੇ ਆਪਾਂ ਸਾਰ ਕੱਢੀਏ ਤਾਂ ਇਹ ਸਰੋਤ ਕਰਮ ਨੂੰ ਇੱਕ ਔਜ਼ਾਰ ਵਾਂਗ ਦੇਖਦੇ ਨੇ, ਜਿਸ ਨਾਲ ਜ਼ਿੰਦਗੀ ਨੂੰ ਸਵਾਰਿਆ ਜਾ ਸਕਦਾ ਹੈ। ਇਹ ਕੋਈ ਅਟਲ ਕਿਸਮਤ ਨਹੀਂ।
ਹੂੰ
ਤੇ ਇਹ ਉਹਨਾਂ ਲੋਕਾਂ ਲਈ ਬਹੁਤ ਫਾਇਦੇਮੰਦ ਹੈ ਜੋ ਮਤਲਬ ਰਿਵਾਇਤੀ ਧਾਰਮਿਕ ਗੱਲਾਂ ਤੋਂ ਅੱਗੇ ਜਾ ਕੇ ਡੂੰਘੇ ਅਰਥ ਲੱਭ ਰਹੇ ਨੇ।
ਕਿਉਂਕਿ ਇਸ ਵਿੱਚ ਗਿਆਨ ਵੀ ਹੈ ਤੇ ਅਮਲੀ ਤਰੀਕੇ ਵੀ।
ਹਾਂਜੀ, ਗਿਆਨ ਤੇ ਪ੍ਰੈਕਟੀਕਲ ਤਰੀਕਿਆਂ ਦਾ ਸੁਮੇਲ ਹੈ। ਤਾਂ ਇਸ ਨੂੰ ਰੇਟਿੰਗ ਵੀ ਕਾਫੀ ਉੱਚੀ ਚਾਰ ਪੁਆਇੰਟ ਅੱਠ ਪੰਜ ਮਿਲੀ ਹੈ।
ਸਹੀ। ਅੱਛਾ, ਇਸ ਸਾਰੀ ਗੱਲਬਾਤ ਤੋਂ ਨਾ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ ਹੈ ਸੋਚਣ ਲਈ।
ਹਾਂਜੀ, ਪੁੱਛੋ।
ਜੇ ਕਰਮ ਸਿਰਫ ਯਾਦਾਂ ਤੇ ਉਹਨਾਂ ਯਾਦਾਂ ਤੇ ਆਧਾਰਿਤ ਪ੍ਰਤੀਕਰਮਾਂ ਦਾ ਹੀ ਚੱਕਰ ਹੈ, ਤਾਂ ਕੀ ਪੂਰੀ ਤਰ੍ਹਾਂ ਵਰਤਮਾਨ 'ਚ ਜੀਣਾ, ਮਤਲਬ ਬਿਲਕੁਲ ਹੁਣ 'ਚ, ਬਿਨਾਂ ਕਿਸੇ ਪਿਛਲੀ ਯਾਦ ਦੇ ਅਸਰ ਜਾਂ ਅੱਗੇ ਦੀ ਚਿੰਤਾ ਦੇ, ਕੀ ਇਹ ਕਰਮ ਦੇ ਅਸਰ ਨੂੰ ਪੂਰੀ ਤਰ੍ਹਾਂ ਖਤਮ ਕਰ ਸਕਦਾ ਹੈ?
ਹੂੰ ਇਹ ਬਹੁਤ ਡੂੰਘਾ ਸਵਾਲ ਹੈ, ਸੋਚਣ ਵਾਲੀ ਗੱਲ ਹੈ।
ਹਾਂ।
ਤੇ ਅਖੀਰ ਵਿੱਚ ਉਹੀ ਗੱਲ ਜੋ ਸਰੋਤਾਂ 'ਚ ਮਿਲਦੀ ਹੈ, ਇੱਕ ਪ੍ਰੇਰਣਾ ਦੇ ਤੌਰ ਤੇ, ਜੇਕਰ ਕੋਈ ਆਪਣੀ ਜ਼ਿੰਦਗੀ ਦਾ ਡਰਾਈਵਰ ਬਣਨਾ ਚਾਹੁੰਦਾ ਹੈ, ਇਹ ਕਿਤਾਬ ਤੇਰੀ ਚਾਬੀ ਬਣ ਸਕਦੀ ਹੈ।
ਬਹੁਤ ਵਧੀਆ।